ਸਤਿ ਸ੍ਰੀ ਅਕਾਲ, ਮੈਂ harpreet, ਸਾਰਿਆਂ ਦਾ ਪੰਜਾਬੀ ਚੈਨਲ ਵਿੱਚ ਸਵਾਗਤ ਆ। ਤੇ ਅੱਜ ਗੱਲ ਕਰਦੇ ਹਾਂ Canada ਦੀ Surrey ਸ਼ਹਿਰ ਦੀ, ਕੀ ਹਾਲਾਤ ਕੀ ਨੇ। ਵੀਰੋ, ਇੱਥੇ 10 ਵਜੇ ਦਾ ਸਮਾਂ ਗਾ ਤੇ ਰਾਤ ਹੋ ਗਈ, ਠੰਡ ਵੀ ਕਾਫੀ ਆ। ਤੁਹਾਨੂੰ ਪਤਾ Surrey ਦੇ ਵਿੱਚ ਟੈਂਪਰੇਚਰ ਲੋ ਆ, ਪਰ ਪਹਿਲਾਂ ਜਿੰਨੀ ਠੰਡ ਨਹੀਂ ਹੈਗੀ। Surrey ਦੇ ਹਾਲਾਤ ਇੱਦਾਂ ਹੋ ਗਏ ਨੇ, ਕਦੇ ਨਵੀਂ ਵਿਆਹੀ ਵਾਂਗੂ ਚਰਚਾ 'ਚ ਹੁੰਦਾ ਸੀਗਾ ਕਿ Canada ਦੇ ਵਿੱਚ ਇੱਕ Surrey ਸ਼ਹਿਰ ਆ ਜਿਹੜਾ ਪੰਜਾਬੀਆਂ ਦਾ ਮਸ਼ਹੂਰ ਆ, ਸਭ ਤੋਂ ਮਹਿੰਗਾ ਸਿਟੀ ਆ, ਉੱਥੇ ਸਭ ਤੋਂ ਮਹਿੰਗੇ ਦੁਨੀਆ ਦੇ ਘਰ ਨੇ ਤੇ ਬੜੀ ਚਰਚਾ ਦੇ ਵਿੱਚ ਹੁੰਦਾ ਸੀਗਾ ਤੇ ਗਾਣੇ ਵੀ ਆਉਂਦੇ ਸੀ ਤੇ ਅਲੱਗ-ਅਲੱਗ ਗਾਇਕਾਂ ਦੇ, ਗਾਇਕ Surrey ਦੇ ਵਿੱਚ ਰਹਿੰਦੇ ਵੀ ਨੇ ਤੇ ਨਵੀਂ ਵਿਆਹੀ ਵਾਂਗੂ ਮਸ਼ਹੂਰ ਹੁੰਦਾ ਸੀ। ਹਰ ਮੁੰਡਿਆਂ ਦਾ ਸੁਪਨਾ ਹੁੰਦਾ ਸੀ ਕਿ ਭਾਈ ਆਪਾਂ Canada ਜਾਣਾ ਤਾਂ Surrey ਸ਼ਹਿਰ ਵਿੱਚ ਜਾਣਾ ਤੇ ਸਭ ਤੋਂ ਮਹਿੰਗੀ ਸਿਟੀ ਆ, ਰਹਿਣਾ ਲੋਕ ਇੱਥੇ ਵਧੀਆ, ਖੁੱਲ੍ਹਾ ਡੁੱਲਾ ਮਾਹੌਲ ਸੀਗਾ, ਮੌਸਮ ਵਧੀਆ ਸੀ। ਪਰ ਅੱਜ ਦੀ ਟਾਈਮ ਵੀਰੋ ਇੰਨਾ ਬਦਨਾਮ ਹੋ ਗਿਆ ਕਿ Surrey ਵੱਲ ਕੋਈ ਮੂੰਹ ਨਹੀਂ ਕਰਦਾ, ਜਿਹੜੇ ਇੱਥੇ ਰਹਿੰਦੇ ਨੇ ਉਹ ਵੀ ਇੱਥੋਂ ਜਾਣਾ ਚਾਹੁੰਦੇ ਨੇ। ਹੁਣ ਇਹਦੀ ਵਜ੍ਹਾ ਕੀ ਆ? ਸਭ ਤੋਂ ਜ਼ਿਆਦਾ ਕ੍ਰਾਈਮ Surrey ਦੇ ਵਿੱਚ ਆ, ਸਭ ਤੋਂ ਜ਼ਿਆਦਾ ਫਰੌਤੀਆਂ ਦੇ ਫੋਨ, ਸਭ ਤੋਂ ਜ਼ਿਆਦਾ ਗੋਲੀਬਾਰੀ, ਸਭ ਤੋਂ ਜ਼ਿਆਦਾ ਡੇਲੀ ਦਾ ਮੌਤਾਂ ਦਾ ਡਾਨ ਕਹਿ ਲਓ, ਮੌਤਾਂ ਦੇ ਕਾਰਨ ਗੋਲੀਬਾਰੀ, ਰੈਸਟੋਰੈਂਟਾਂ 'ਤੇ ਗੋਲੀਬਾਰੀ ਤਾਂ Surrey ਸ਼ਹਿਰ ਦੇ ਵਿੱਚ ਹੀ ਸਭ ਤੋਂ ਅੱਜ ਬਦਨਾਮੀ ਦਾ ਕਾਰਨ ਆ। ਜਿਹੜਾ ਕਿਤੇ ਨਵੀਂ ਵਿਆਹੀ ਵਾਂਗੂ Surrey ਸ਼ਹਿਰ ਸੁਪਨਿਆਂ ਦਾ ਸ਼ਹਿਰ ਮੰਨਿਆ ਜਾਂਦਾ ਸੀ, ਸਭ ਤੋਂ ਵੱਧ ਬਦਨਾਮ ਹੋ ਗਿਆ। ਇਹਦਾ ਕਾਰਨ ਵੀਰੋ ਬਦਨਾਮ ਆਪਣੇ ਵਾਲਿਆਂ ਨੇ ਕੀਤਾ ਤੇ ਚੜ੍ਹਾਇਆ ਵੀ ਆਪਣੇ ਵਾਲਿਆਂ ਨੇ ਸੀਗਾ। ਹੁਣ ਇਹਦਾ ਕਾਰਨ ਇਹ ਆ, ਪੁਲਿਸ ਨੇ ਇੱਕ ਪੱਤਰਕਾਰ ਦੀ ਪੁਲਿਸ ਨਾਲ ਮੀਟਿੰਗ ਹੋਈ, ਉਹਨੇ ਸਵਾਲ ਜਵਾਬ ਪੁੱਛੇ ਤੇ ਪੱਤਰਕਾਰ ਸਾਹਿਬ ਨੇ ਦੱਸਿਆ ਕਿ ਭਾਈ Surrey ਦੇ ਵਿੱਚ ਹੱਦੋਂ ਵੱਧ ਕ੍ਰਾਈਮ ਹੋ ਗਿਆ ਤੇ ਪੁਲਿਸ ਇਹਦੇ ਉੱਤੇ ਕੀ ਰੁੱਖ ਰਹਿ ਰਹੀ ਹੈ। ਤੇ ਪੁਲਿਸ ਨੇ ਦੱਸਿਆ ਜੀ ਅਸੀਂ ਮੰਨਦੇ ਹਾਂ ਕਿ Surrey ਦੇ ਵਿੱਚ ਹੱਦ ਤੋਂ ਵੱਧ ਕ੍ਰਾਈਮ ਵੱਧ ਗਿਆ ਤੇ ਨਿੱਤ ਫਰੌਤੀਆਂ ਦੇ ਚੱਕਰ ਦੇ ਵਿੱਚ ਲੋਕਾਂ ਨੂੰ ਟਾਰਗੇਟ ਕਰਦੇ ਨੇ ਤੇ ਸਭ ਤੋਂ ਵੱਧ ਟਾਰਗੇਟ ਪੰਜਾਬੀ ਹੋ ਰਹੇ ਨੇ, ਇੱਕੋ ਇੱਕੋ ਸਮਾਜ ਦੇ ਸਭ ਤੋਂ ਜ਼ਿਆਦਾ ਟਾਰਗੇਟ ਪੰਜਾਬੀ ਹੋ ਰਹੇ ਨੇ। ਉਹ ਕਹਿੰਦੇ ਅਸੀਂ ਇਹ ਗੱਲ ਮੰਨਦੇ ਹਾਂ, ਪਰ ਇਹਦੇ ਪਿੱਛੇ ਕਹਿੰਦੇ ਪਿਛਲੇ ਸਾਲ ਹੀ ਸਟੇਟ ਗੌਰਮੈਂਟ ਨੇ ਇੱਕ ਟਾਸਕ ਫੋਰਸ ਬਣਾਈ ਸੀ, ਕਹਿ ਲਓ ਇੱਕ ਅਲੱਗ ਡਿਪਾਰਟਮੈਂਟ ਬਣਾਇਆ ਸੀ 40 ਬੰਦਿਆਂ ਦਾ, ਤੇ ਉਹ ਬੰਦੇ ਕੰਮ ਕਰ ਰਹੇ ਨੇ। ਪਰ ਹੁਣ ਉਹਨਾਂ ਦੀ ਸਭ ਤੋਂ ਜ਼ਿਆਦਾ ਜ਼ਰੂਰਤ Surrey ਦੇ ਵਿੱਚ ਆ। ਉਹ ਕਹਿੰਦੇ ਉਹ Surrey ਦੇ ਵਿੱਚ ਹੀ ਕੰਮ ਕਰ ਰਹੇ ਨੇ, ਪਰ ਅਸੀਂ ਕਹਿੰਦੇ ਕੁਝ ਬੰਦਿਆਂ ਨੂੰ ਫੜਦੇ ਹਾਂ, 8-10 ਫੜ ਲੈਂਦੇ ਹਾਂ, 8-10 ਨਵੇਂ ਖੜ੍ਹੇ ਹੋ ਜਾਂਦੇ ਆ। ਇਹ ਸਾਰਾ ਕੰਮ ਬਾਹਰੋਂ ਚੱਲ ਰਿਹਾ ਵਿਦੇਸ਼ਾਂ ਦੇ ਵਿੱਚੋਂ। ਉਹਨਾਂ ਨੇ ਸਿੱਧਾ ਨਾਮ ਟਾਰਗੇਟ ਇੰਡੀਆ ਨੂੰ ਕੀਤਾ ਕਿ ਭਾਈ ਉੱਥੋਂ ਦੇ ਜਿਹੜੇ ਵੱਡੇ ਵੱਡੇ ਗੈਂਗ ਨੇ ਉਹ ਟਾਰਗੇਟ ਕਰ ਰਹੇ ਨੇ ਇੱਥੇ, ਤੇ ਉਹ ਕੀ ਕਰਦੇ ਨੇ, ਅਸੀਂ 10 ਬੰਦੇ ਫੜਦੇ ਹਾਂ, ਉਹ 10 ਬੰਦੇ ਨਵੇਂ ਖੜ੍ਹੇ ਕਰ ਦਿੰਦੇ ਆ। ਅਸੀਂ ਬਹੁਤ ਸਾਰੇ ਬੰਦੇ ਫੜ ਕੇ ਡਿਪੋਰਟ ਵੀ ਕੀਤੇ ਨੇ, ਪਰ ਕਹਿੰਦੇ ਇੱਥੇ ਹੁਣ ਬੇਰੁਜ਼ਗਾਰੀ ਵੀ ਬਹੁਤ ਜ਼ਿਆਦਾ ਆ, ਉਹ ਨਵੇਂ ਬੰਦਿਆਂ ਨੂੰ ਫੇਰ ਪੱਟ ਲੈਂਦੇ ਨੇ, ਉਹਨਾਂ ਦੇ ਨਵੇਂ ਬੰਦੇ ਫੇਰ ਇੱਥੇ ਗੋਲੀਬਾਰੀ ਸ਼ੁਰੂ ਕਰ ਦਿੰਦੇ ਨੇ। ਤੇ ਇਹ ਕਹਿੰਦੇ ਗੱਲਾਂ ਵੱਸੋਂ ਬਾਹਰ ਹੋ ਗਈਆਂ, ਪਰ ਸਾਡੀ ਕਹਿੰਦੇ ਫੁੱਲ ਜ਼ੋਰ ਲਾ ਰੱਖਿਆ ਵੀ ਇਹਨੂੰ ਜਲਦੀ ਤੋਂ ਜਲਦੀ ਕਾਬੂ 'ਚ ਕਰੀਏ, ਪਰ ਕਾਬੂ 'ਚ ਹੋ ਨਹੀਂ ਰਿਹਾ।
ਇਹਦੇ ਵਿੱਚ ਪੱਤਰਕਾਰ ਨੇ ਫਿਰ ਇੱਕ ਹੋਰ ਸਵਾਲ ਕੀਤਾ ਕਿ ਭਾਈ ਕਈ ਜਗ੍ਹਾ ਤੇ ਟਾਰਗੇਟ ਹੁੰਦੇ ਨੇ, ਤੁਹਾਨੂੰ ਫੋਨ ਵੀ ਕਰਦੇ ਨੇ, ਪਰ ਜਿਹੜੇ ਬੰਦੇ ਫੋਨ ਕਰਦੇ ਨੇ ਤੁਸੀਂ ਉਹਨੂੰ ਉਸੇ ਨੂੰ ਸਭ ਤੋਂ ਜ਼ਿਆਦਾ ਹੈਰਾਨ ਕਰਦੇ ਹੋ। ਉਹ ਬੰਦਾ ਤੁਹਾਨੂੰ ਫੋਨ ਕਰਦਾ ਜੀ ਫਲਾਨੀ ਜਗ੍ਹਾ ਇੱਦਾਂ ਦੀ ਗੱਲ ਹੋ ਗਈ ਜਾਂ ਇੱਦਾਂ ਦੇ ਬੰਦੇ ਸ਼ੱਕੀ ਫਿਰਦੇ ਨੇ, ਪਰ ਤੁਸੀਂ ਕਹਿੰਦੇ ਜਦੋਂ ਤੁਹਾਨੂੰ ਫੋਨ ਲਾਉਂਦਾ ਫੋਨ ਹੈਲਪਲਾਈਨ ਨੰਬਰ 'ਤੇ ਪੁਲਿਸ ਵਾਲੇ 'ਤੇ, ਤਾਂ ਤੁਸੀਂ ਉਸੇ ਦੀ ID ਪੁੱਛਣ ਲੱਗ ਜਾਂਦੇ ਹੋ, ਉਸੇ ਤੋਂ ਸਾਰੇ ਸਵਾਲ ਪੁੱਛਣ ਲੱਗ ਜਾਂਦੇ ਹੋ। ਫਿਰ ਤੁਸੀਂ ਕਈ ਕਈ ਮਿੰਟ ਉਹ ਤੋਂ ਪੁੱਛਦੇ ਰਹਿੰਦੇ ਹੋ ਕਿਹੜੀ ਗੱਡੀ ਸੀ, ਕਿਹੜਾ ਮਾਡਲ ਸੀ, ਕਿਹੜੇ ਉਹਦੇ ਰਿੰਬ ਸੀਗੇ, ਕਿਹੜੀ ਕਾਰ ਸੀਗੀ। ਤੇ ਕਹਿੰਦੇ ਬੰਦਾ ਇੰਨੇ ਟਾਈਮ 'ਚ ਆਪ ਹੀ ਮੈਂਟਲੀ ਅਪਸੈਟ ਹੋ ਜਾਂਦਾ ਕਿਉਂਕਿ ਤੁਸੀਂ ਉਸੇ ਤੋਂ ਸਵਾਲ ਪੁੱਛੀ ਜਾਂਦੇ ਹੋ। ਜਦੋਂ ਨੂੰ ਤੁਸੀਂ ਪਹੁੰਚਦੇ ਹੋ ਉਦੋਂ ਨੂੰ ਬੰਦਾ ਟੱਪ ਜਾਂਦਾ। ਤਾਂ ਉਹ ਕਹਿੰਦੇ ਬੰਦੇ ਸਾਡੇ ਚੈਨਲ 'ਤੇ ਆਏ ਨੇ, ਬੰਦੇ ਕਹਿ ਰਹੇ ਨੇ ਕਿ ਸਾਡਾ ਯਕੀਨ ਨਹੀਂ ਰਿਹਾ ਕਿਉਂਕਿ ਅਸੀਂ ਡਰਦੇ ਮਾਰੇ ਹੁਣ ਪੁਲਿਸ ਨੂੰ ਫੋਨ ਨਹੀਂ ਕਰਦੇ ਕਿ ਉਹ ਸਾਥੋਂ ਹੀ ਸਵਾਲ ਜਵਾਬ ਜ਼ਿਆਦਾ ਪੁੱਛਦੇ ਨੇ। ਜਿਹੜੇ ਬੰਦੇ ਗੋਲੀ ਚਲਾ ਕੇ ਜਾਂਦੇ ਨੇ ਜਾਂ ਫਿਰੌਤੀਆਂ ਦੇ ਫੋਨ ਕਰਦੇ ਨੇ ਉਹ ਤੋਂ ਘੱਟ ਸਵਾਲ ਜਵਾਬ ਪੁੱਛਦੇ ਨੇ ਤੇ ਬਾਕੀਆਂ ਤੋਂ ਵੱਧ ਪੁੱਛਦੇ ਨੇ। ਤੇ ਫਿਰ ਉਹਨਾਂ ਨੇ ਪੁੱਛਿਆ ਵੀ ਇਹਦਾ ਹੁਣ ਕੀ ਕਰ ਸਕਦੇ ਹੋ, ਤੇ ਇਹਦਾ ਤੁਸੀਂ ਹੁਣ ਇੱਥੇ ਜਿਹੜੇ ਕੰਮ ਕਰਦੇ ਨੇ ਉਹਨਾਂ ਨੂੰ ਸਾਰਿਆਂ ਨੂੰ ਟਾਰਗੇਟ ਕਰ ਰਹੇ ਨੇ। ਉਹ ਕਹਿੰਦੇ ਜੀ ਅਸੀਂ ਮੰਨਦੇ ਹਾਂ ਕਿ ਸਾਰੇ, ਪੁਲਿਸ ਵਾਲਾ ਕਹਿ ਰਿਹਾ ਕਿ ਅਸੀਂ ਮੰਨਦੇ ਹਾਂ ਕਿ ਸਾਰਿਆਂ ਨੂੰ ਟਾਰਗੇਟ ਕਰ ਰਹੇ ਨੇ, ਪਰ ਅੱਜ ਤੋਂ ਪਹਿਲਾਂ ਕੁਝ ਸਮਾਂ ਅਸੀਂ ਮੰਨਿਆ ਵੀ ਉਹਨਾਂ ਨੂੰ ਫੋਨ ਆਉਂਦੇ ਹੁੰਦੇ ਸੀ ਜਿਨ੍ਹਾਂ ਦੇ ਕੁਝ ਗਿਣਵੇਂ ਲੋਕਾਂ ਨੂੰ ਫੋਨ ਆਉਂਦੇ ਸੀ ਜਿਨ੍ਹਾਂ ਦੇ ਬਿਜ਼ਨਸ ਚੱਲਦੇ ਨੇ, ਤੇ ਪਰ ਅੱਜ ਦੀ ਘੜੀ ਉਹ ਕਹਿੰਦੇ ਇੰਨੇ ਫੋਨ ਆਉਂਦੇ ਨੇ ਜਿਹਦਾ ਕੋਈ ਰੈਸਟੋਰੈਂਟ ਆ, ਦੁਕਾਨ ਆ, ਉਹ ਬੰਦਿਆਂ ਨੂੰ ਫੋਨ ਆਉਣ ਲੱਗ ਗਏ। ਜੇ ਫੋਨ ਆਉਂਦਾ ਘੱਟੋ ਘੱਟ ਜੀ 2 ਮਿਲੀਅਨ ਡਾਲਰ ਦਾ ਆਉਂਦਾ, ਜਿਹੜੇ ਇੰਡੀਆ ਦੇ 13-14 ਕਰੋੜ ਰੁਪਏ ਬਣਦੇ ਨੇ। ਤਾਂ ਵੀਰੋ Surrey 'ਚ ਅੱਜ ਸਭ ਤੋਂ ਵੱਧ ਟਾਰਗੇਟ ਪੰਜਾਬੀ ਹੋ ਰਹੇ ਨੇ। ਪੰਜਾਬੀ ਇੱਥੋਂ ਭੱਜਣ ਨੂੰ ਤਿਆਰ ਨੇ, ਉਹ ਸਾਰਾ ਕੁਝ ਵੇਚ ਕੇ ਜਾਣ ਨੂੰ ਤਿਆਰ ਨੇ। ਵਿੱਚ ਕੁਝ ਲੋਕ ਗਏ ਵੀ ਨੇ USA। ਜੇ ਕੋਈ ਉਹਨਾਂ ਨੂੰ ਚੁੱਕ ਕੇ ਪੈਸੇ ਦੇ ਦਿੰਦਾ ਤਾਂ ਗੱਲ ਵਿੱਚ ਨਿਬੜ ਜਾਂਦੀ ਹੈ, ਜੇ ਕੋਈ ਨਹੀਂ ਦਿੰਦਾ ਤਾਂ ਅਗਲੇ ਦੇ ਗੇਟ 'ਤੇ ਗੋਲੀਆਂ ਜਾਂ ਲੱਤਾਂ 'ਚ ਗੋਲੀਆਂ ਜਾਂ ਗੱਡੀਆਂ 'ਚ ਗੋਲੀਆਂ। ਤੇ ਇਸੇ ਪਿਛਲੇ ਦਿਨੀ ਇੱਕ ਲਗਭਗ ਇੱਕ ਸ਼ਖਸ ਦੇ 30 ਗੋਲੀਆਂ ਮਾਰੀਆਂ ਤੇ ਇੱਕ ਸ਼ਖਸ ਨੂੰ ਇੱਕ ਕਾਰ ਪਾਰਕਿੰਗ ਦੇ ਵਿੱਚ ਡੰਪ ਕਰ ਗਏ ਗੱਡੀਆਂ ਦੇ ਵਿਚਾਲੇ ਲਾਸ਼ ਨੂੰ, ਤੇ ਉਹਦੇ ਉੱਤੇ ਪੁਲਿਸ ਕਹਿ ਰਹੀ ਹੈ ਕਿ ਜਾਂਚ ਚੱਲ ਰਹੀ ਹੈ, ਇਹ ਕਤਲ ਕਿੱਦਾਂ ਹੋਇਆ ਜਾਂ ਕਤਲ ਹੋਇਆ ਜਾਂ ਕੀ ਵਜ੍ਹਾ ਗੀ। ਤੇ ਇੱਕ ਹੋਰ ਗੋਲੀਆਂ ਚੱਲ ਕੇ ਹੱਤਿਆ ਕਰ ਦਿੱਤੀ। ਪਿਛਲੇ 5 ਦਿਨਾਂ ਦੇ ਵਿੱਚ 3 ਹੱਤਿਆ ਹੋਈਆਂ ਨੇ Surrey ਏਰੀਏ ਦੇ ਵਿੱਚ, ਤੇ ਇੱਥੇ ਹਰ ਰੋਜ਼ ਹੀ ਗੋਲੀਆਂ ਦੇ ਆਮ ਗੱਲ ਹੋ ਗਈ। ਜਿਹੜਾ ਕਿਤੇ Surrey ਸ਼ਹਿਰ ਕੈਨੇਡਾ ਦਾ ਸੇਫ ਮੰਨਿਆ ਜਾਂਦਾ ਸੀ, ਅੱਜ ਸਭ ਤੋਂ ਵੱਧ ਬਦਨਾਮ ਹੋ ਗਿਆ। ਤੇ ਉਹ ਜੋ ਟਾਰਗੇਟ ਹੋ ਰਹੇ ਨੇ ਉਹ ਵੀ ਪੰਜਾਬੀ ਨੇ, ਤੇ ਜਿਹੜੇ ਟਾਰਗੇਟ ਕਰ ਰਹੇ ਨੇ ਉਹ ਵੀ ਪੰਜਾਬੀ ਨੇ, ਤੇ ਆਪਦਾ ਸਮਾਜ ਹੀ ਸਭ ਤੋਂ ਵੱਧ ਟਾਰਗੇਟ ਕਰ ਰਿਹਾ। ਤੇ ਵੀਰੋ ਇੱਕ ਹੋਰ ਗੱਲ ਕਹਿਣਾ ਚਾਹਣਾ, ਇੰਡੀਆ ਤੇ ਕੈਨੇਡਾ ਦੇ ਵਿੱਚ ਬੜਾ ਫਰਕ ਆ। ਜਿਹੜੇ ਇੰਡੀਆ ਦੇ ਜਵਾਕ ਨੇ ਉਹ ਅਲੱਗ ਸੁਭਾਅ ਦੇ ਨੇ ਤੇ ਕੈਨੇਡਾ ਅਲੱਗ ਸੁਭਾਅ ਦੇ ਨੇ। ਹੁਣ ਇਹਦੇ ਵਿੱਚ ਇਹ ਆ ਕਿ ਜਿਹੜੇ ਘਰ ਦੇ ਉੱਤੇ ਗੋਲੀਬਾਰੀ ਹੁੰਦੀ ਆ ਉਹਨਾਂ ਦੇ ਜਵਾਕ ਮੈਂਟਲੀ ਅਪਸੈਟ ਹੋ ਜਾਂਦੇ ਨੇ, ਕਿਉਂਕਿ ਉਹ ਜਵਾਕਾਂ ਨੇ ਕਦੇ ਗੋਲੀਆਂ ਚੱਲਦੀਆਂ ਨਹੀਂ ਦੇਖੀਆਂ, ਕਦੇ ਲੜਾਈਆਂ ਹੁੰਦੀਆਂ ਨਹੀਂ ਦੇਖੀਆਂ ਆਂਢ ਗੁਆਂਢ ਦੇ ਵਿੱਚ, ਤੇ ਕਦੇ ਕਿਸੇ ਨੂੰ ਗਾਲ ਦਿੰਦਾ ਨਹੀਂ ਦੇਖਿਆ। ਜਿਹੜੇ ਉਰੋਂ ਦੇ ਜਵਾਕ ਪੈਦਾਵਾਰ ਆ ਉਹ ਸਕੂਲਾਂ ਦੇ ਵਿੱਚ ਜਾਂਦੇ ਨੇ, ਸਕੂਲ 'ਚ ਸਭ ਤੋਂ ਪਹਿਲਾਂ ਇਹੀ ਸਿਖਾਉਂਦੇ ਨੇ ਕਿ ਭਾਈ ਤੁਸੀਂ ਕਿਸੇ ਨੂੰ ਬੋਲਣਾ ਨਹੀਂ ਹੈਗਾ, ਜੇ ਤੁਹਾਨੂੰ ਬੋਲਦਾ ਤਾਂ ਨੀਵੀਂ ਪਾ ਕੇ ਵਗ ਜਾਓ, ਤੁਸੀਂ ਉਹਦੇ ਨਾਲ ਲੜਨਾ ਨਹੀਂ ਹੈਗਾ। ਜੇ ਤੁਹਾਨੂੰ ਕਿਤੇ ਕੋਈ ਗਾਹਾਂ ਤੋਂ ਕੁਛ ਕਹਿੰਦਾ ਤਾਂ ਚੁੱਪ ਕੇ ਵਗ ਜਾਓ, ਉਹਦੇ ਨਾਲ ਲੜੋ ਨਾ। ਤੇ ਉਹ ਕਹਿੰਦੇ ਤੁਸੀਂ ਕਿਸੇ ਜਵਾਕਾਂ ਨੂੰ ਸਕੂਲਾਂ ਦੇ ਵਿੱਚ ਇਹ ਵੀ ਸਿਖਾਇਆ ਜਾਂਦਾ ਕਿ ਭਾਈ ਤੁਸੀਂ ਕਿਸੇ ਨੂੰ ਹੱਥ ਵੀ ਨਹੀਂ ਲਾਉਣਾ, ਜੇ ਹੱਥ ਲਾਇਆ ਉਹਨੂੰ ਵੀ ਕ੍ਰਾਈਮ ਮੰਨਿਆ ਜਾਂਦਾ। ਤਾਂ ਵੀਰੋ ਇਹ ਕੈਨੇਡਾ ਦੇ ਨੇ, ਕਿਉਂਕਿ ਇੱਥੇ ਜਿਹੜੇ ਬੱਚੇ ਨੇ ਉਹ ਇੱਕ ਖਰਗੋਸ਼ ਵਾਂਗੂ ਨੇ, ਜਿਹੜਾ ਆਪਣੇ ਖੇਤਾਂ ਵਾਲਾ ਖਰਗੋਸ਼ ਹੁੰਦਾ, ਬੰਦਾ ਦੇਖ ਕੇ ਉਹ ਨੀਵੀਂ ਪਾ ਕੇ ਬਸ ਖੱਡ 'ਚ ਵੜਨ ਨੂੰ ਸੋਚਦਾ। ਇੱਥੋਂ ਦੇ ਬੱਚੇ ਇੱਦਾਂ ਦੇ ਨੇ, ਪਰ ਜਿਹੜੇ ਇੰਡੀਆ ਦੇ ਬੱਚੇ ਨੇ ਉਹ ਅਲੱਗ ਸੁਭਾਅ ਦੇ ਨੇ। ਕਿਉਂਕਿ ਜਿਹੜੇ ਹੁਣ ਮੈਂ ਇਹ ਨਹੀਂ ਕਹਿ ਰਿਹਾ ਕਿ ਇਹਨਾਂ ਦਾ ਗਲਤ ਮਤਲਬ, ਮੈਂ ਉਹ ਸਮਝਾ ਰਿਹਾ ਕਿ ਵੀਰੋ ਜਿਹੜੇ ਪਰਿਵਾਰ ਦੇ ਘਰ ਦੇ ਉੱਤੇ ਗੋਲੀਆਂ ਚੱਲਦੀਆਂ ਨੇ, ਉਹਨਾਂ ਦੇ ਬੱਚਿਆਂ ਤੇ ਬਹੁਤ ਬੁਰਾ ਅਸਰ ਪੈਂਦਾ। ਉਹਨਾਂ ਦੇ ਬੱਚੇ ਘਰੋਂ ਬਾਹਰ ਨਿਕਲਣਾ ਛੱਡ ਦਿੰਦੇ ਨੇ, ਡਰਦੇ ਰਹਿੰਦੇ ਨੇ ਕਿ ਕਿਤੇ ਸਾਡੇ ਤੇ ਕੋਈ ਹਮਲਾ ਨਾ ਕਰ ਦੇ, ਕਿਉਂਕਿ ਉਹ ਬੱਚੇ ਬੜੇ ਕਹਿ ਲਓ ਨਾਜ਼ੁਕ ਫੈਮਲੀਆਂ 'ਚ ਨਾਜ਼ੁਕ ਢੰਗ ਦੇ ਨਾਲ ਪਲੇ ਹੋਏ ਨੇ। ਉਹਨਾਂ ਦੇ ਦਿਮਾਗ 'ਤੇ ਬੜਾ ਗਹਿਰਾ ਅਸਰ ਪੈਂਦਾ। ਇੱਕ ਘਰ ਦੇ ਉੱਤੇ ਗੋਲੀਆਂ ਚੱਲਦੀਆਂ ਨੇ ਤਾਂ ਉਹਨਾਂ ਦੇ ਬੱਚੇ ਮੈਂਟਲੀ ਅਪਸੈਟ ਹੋਣ ਤੱਕ ਪਹੁੰਚ ਜਾਂਦੇ ਨੇ, ਉਹਨਾਂ ਨੂੰ ਦੁਬਾਰੇ ਸੈੱਟ ਹੋਣ 'ਤੇ ਬੜਾ ਟਾਈਮ ਲੱਗਦਾ। ਇਹ ਇੰਡੀਆ ਵਾਲੇ ਜਵਾਕ ਨਹੀਂ ਹੈਗੇ ਕਿ ਭਾਈ ਉੱਥੇ ਲੜਾਈ ਹੋ ਗਈ ਸੀ ਤਾਂ ਵੀ ਲੜਾਈ ਦੇ ਵਿੱਚ ਦੀ ਜਾਣ ਕੇ ਟੱਪਦੇ ਨੇ ਉਹ ਪੰਗੇ ਲੈਣ ਦੇ ਮਾਰੇ ਕਿ ਆਪਾਂ ਲੜਾਈ ਹੋਈ ਆ ਇੱਥੇ ਆਪਾਂ ਦੇਖ ਕੇ ਜਾਵਾਂਗੇ, ਇਕੱਠ ਹੋ ਜਾਂਦਾ ਜਿੱਥੇ ਲੜਾਈ ਹੁੰਦੀ ਆ। ਜੇ ਗੋਲੀਆਂ ਚੱਲਣ ਤਾਂ ਵੀ ਇਕੱਠ ਹੋ ਜਾਂਦਾ ਦੇਖਣ ਦੇ ਮਾਰੇ ਵੀ ਗੋਲੀਆਂ ਕਿਵੇਂ ਚੱਲਣਗੀਆਂ। ਕਿਉਂਕਿ ਇੰਡੀਆ ਦੇ ਜਿਹੜੀ ਪੈਦਾਵਾਰ ਉਹ ਉੱਥੇ ਸਿਖਾਇਆ ਜਾਂਦਾ, ਮਾਂ-ਬਾਪ ਇੱਕ ਦੂਜੇ ਨਾਲ ਲੜਾਈਆਂ ਕਰਦੇ ਨੇ ਤਾਂ ਬੱਚਿਆਂ ਨੂੰ ਕੋਈ ਖਾਸ ਫਰਕ ਨਹੀਂ ਪੈਂਦਾ ਇੱਦਾਂ ਦੀਆਂ ਲੜਾਈਆਂ ਨਾਲ। ਪਰ ਕੈਨੇਡਾ ਦੇ ਵਿੱਚ ਬਹੁਤ ਫਰਕ ਪੈਂਦਾ, ਕਿਉਂਕਿ ਇੱਥੋਂ ਦੇ ਬੱਚੇ ਨੇ ਨਾ ਜਿਹੜੇ ਬੜੇ ਕਹਿ ਲਓ ਨਰਮ ਸੁਭਾਅ ਦੇ, ਨਰਮ ਜਗ੍ਹਾ ਦੇ ਵਿੱਚ ਕਹਿ ਲਓ ਇੱਕ ਬੜੀ ਜਿੱਥੇ ਸਿਖਾਇਆ ਜਾਂਦਾ ਕਿ ਤੁਸੀਂ ਕਿਸੇ ਨੂੰ ਹੱਥ ਨਹੀਂ ਲਾਉਣਾ, ਮੰਦਾ ਨਹੀਂ ਬੋਲਣਾ, ਉਹ ਜਗ੍ਹਾ ਦੇ ਵਿੱਚ ਪਲੇ ਨੇਗੇ। ਤੇ ਅੱਜ ਕੈਨੇਡਾ ਦੇ ਹਾਲਾਤ ਬਹੁਤ ਮਾੜੇ ਨੇ, ਉਹ ਬੇਰੁਜ਼ਗਾਰੀ ਪਿੱਛੇ ਵੀ ਮਾੜੇ ਨੇ ਤੇ ਭਾਈ ਜਿਹੜੇ ਹੁਣ ਟਾਰਗੇਟ ਕੀਤਾ ਜਾਂਦਾ ਉਹਦੇ ਪੱਖੋਂ ਵੀ ਮਾੜੇ ਨੇ। ਤੇ ਕਈ ਬੰਦੇ ਗੱਲਾਂ ਕਰਦੇ ਸੁਣੇ ਹੋਣਗੇ ਤੁਸੀਂ ਜੀ ਕਿ ਕੈਨੇਡਾ ਦੇ ਵਿੱਚ ਬੜਾ ਸੇਫ ਆ ਤੇ ਇੰਡੀਆ ਦੇ ਵਿੱਚ ਸੇਫ ਨਹੀਂ ਜੀ, ਆਹ ਫੋਨ ਆ ਜਾਂਦੇ। ਅੱਜ ਕੱਲ੍ਹ ਵੀਰੋ ਇੰਡੀਆ ਨਾਲੋਂ ਜ਼ਿਆਦਾ ਹਾਲਾਤ Surrey ਦੇ ਮਾੜੇ ਹੋ ਰਹੇ ਨੇ। ਜੇ ਤੁਸੀਂ ਨਿਊਜ਼ਾਂ ਕੱਢ ਕੇ ਦੇਖੋ, ਤੁਹਾਨੂੰ ਨਿੱਤ ਫੋਨ ਦਿਖਣਗੇ ਕਿ ਫਲਾਨੇ ਬੰਦਿਆਂ ਨੂੰ ਟਾਰਗੇਟ ਕਰ ਰਹੇ ਨੇ। ਤੇ ਕਿਉਂ ਹੁਣ ਜਿਹੜੇ ਬਾਹਰੋਂ ਕੋਈ ਗਲਤ ਕੰਮ ਕਰਵਾ ਰਹੇ ਨੇ ਤਾਂ ਉਹਨਾਂ ਨੂੰ ਇੱਕ ਫੋਨ 'ਤੇ ਕਰੋੜਾਂ ਰੁਪਈਆ ਮਿਲ ਜਾਂਦਾ ਤੇ ਉਹਨਾਂ ਨੂੰ ਇਹ ਕੰਮ ਦੀ ਇੱਧਰ ਆਦਤ ਪੈ ਗਈ, ਕਹਿ ਲਓ ਇੱਕ ਨਵਾਂ ਉਹਨਾਂ ਨੂੰ ਥੋੜ੍ਹੇ ਕੰਮ ਦੇ ਵਿੱਚ ਕਰੋੜਾਂ ਰੁਪਈਆ ਇਕੱਠਾ ਕਰਕੇ ਲੈ ਜਾਂਦੇ ਆ। ਅਗਲੇ ਦੀ ਪੂਰੀ ਜਮ੍ਹਾਂ ਪੂੰਜੀ ਕਮਾਈ ਹੋਈ ਵੀਰੋ ਕਈ ਸਾਲਾਂ ਦੀ ਮਿੰਟ 'ਚ ਲੈ ਜਾਂਦੇ ਆ। ਅਗਲਾ ਡਰਦਾ ਮਾਰਾ ਦੇ ਵੀ ਦਿੰਦਾ ਕਿ ਜ਼ਿੰਦਗੀ ਨਾਲੋਂ ਪੈਸੇ ਵੱਡੇ ਨਹੀਂ ਹੈਗੇ। ਹੁਣ ਇਹਦੇ ਉੱਤੇ ਪੁਲਿਸ ਨੇ ਵੀ ਕਈ ਬਿਆਨ ਦਿੱਤੇ ਨੇ। ਪੁਲਿਸ ਕਹਿੰਦੀ ਅਸੀਂ ਫੜ ਕੇ ਲੈ ਕੇ ਜਾਂਦੇ ਹਾਂ, ਅਸੀਂ ਉਹਦੇ ਉੱਤੇ ਬਣਦੇ ਚਾਰਜ ਲਾਉਣੇ ਆ, ਪਰ ਕਹਿੰਦੇ ਅਸੀਂ ਕੁਝ ਹੋਰ ਚਾਰਜ ਵੀ ਲਾਉਣਾ ਚਾਹੁੰਦੇ ਹਾਂ ਕਿ ਬੰਦੇ ਦਾ ਜੱਚ ਕੇ ਬੰਨਿਆ ਜਾਵੇ, ਨੋੜੂਆ ਛੇਤੀ ਬਾਹਰ ਨਾ ਆਵੇ। ਪਰ ਕਹਿੰਦੇ ਸਾਡੇ ਕੋਲੇ ਪਾਵਰ ਨਹੀਂ ਹੈਗੀ, ਸਾਨੂੰ ਇਹ ਕਾਨੂੰਨਾਂ ਦੇ ਹਿਸਾਬ ਨਾਲ ਚੱਲਣਾ ਪੈਂਦਾ। ਜਿੰਨੇ ਕੁ ਅਸੀਂ ਚਾਰਜ ਲਾਉਣੇ ਆ ਉਹ ਤੇ ਬਣਦੇ ਨੇ, ਉਹ ਥੋੜ੍ਹੇ ਦਿਨਾਂ ਬਾਅਦ ਜੇਲ੍ਹ ਚੋਂ ਫੇਰ ਨਿਕਲ ਆਉਂਦੇ ਨੇ, ਉਹਨਾਂ ਨੇ ਫੇਰ ਵਾਰਦਾਤਾਂ ਸ਼ੁਰੂ ਕਰ ਦਿੰਦੇ ਨੇ। ਇਹ ਕਹਿੰਦੇ ਹੱਦੋਂ ਬਾਹਰ ਹੋ ਗਈਆਂ ਗੱਲਾਂ। ਕੱਲਾ Surrey ਸ਼ਹਿਰ ਸਭ ਤੋਂ ਕੈਨੇਡਾ ਤੋਂ ਬਦਨਾਮ ਹੋ ਕੇ ਰਹਿ ਗਿਆ। ਕਿਤੇ ਸੁਪਨਿਆਂ ਦਾ ਸ਼ਹਿਰ ਸੀਗਾ, ਅੱਜ ਸਭ ਤੋਂ ਬਦਨਾਮ ਹੋ ਗਿਆ। ਕੈਨੇਡਾ ਦਾ ਤਾਂ ਵੈਸੇ ਤੁਸੀਂ ਜਾਣਦੇ ਹੋ ਨਾਮ ਖਰਾਬ ਹੋ ਗਿਆ ਵੀਰੋ। ਕਦੇ ਇਹਨੂੰ ਜਾਣਦੇ ਸੀ ਲੋਕ, ਤਰਸਦੇ ਹੁੰਦੇ ਸੀ ਕੈਨੇਡਾ ਆਉਣ ਨੂੰ ਤੇ ਕਹਿੰਦੇ ਸੀ ਇੱਕ ਵਾਰੀ ਕੈਨੇਡਾ ਪੈਰ ਧਰ ਲਈਏ ਤੇ ਆਪਣੀ ਜ਼ਿੰਦਗੀ ਦੇ ਸੁਪਨੇ ਖੁੱਲ੍ਹ ਜਾਣਗੇ, ਪਿੱਛੇ ਮਾਂ-ਬਾਪ ਨੂੰ ਵੀ ਸੌਖੇ ਕਰ ਦਾਂਗੇ ਤੇ ਆਪ ਵੀ ਮਹਿੰਗੀਆਂ ਗੱਡੀਆਂ 'ਚ ਚੜਾਂਗੇ। ਪਰ ਅੱਜ ਕੈਨੇਡਾ ਦੇ ਹਾਲਾਤ ਇਹ ਨੇ ਵੀਰੋ, ਕੰਮ ਇੱਥੇ ਰਿਹਾ ਨਹੀਂ। ਤੁਹਾਡੇ ਕੋਲੇ ਲੱਖਾਂ ਹੀ ਬੱਚੇ ਝੂਠ ਬੋਲਦੇ ਹੋਣਗੇ ਆਪਦੇ ਮਾਂ-ਪਿਓ ਨੂੰ ਕਿ ਸਾਡਾ ਜੀ ਵਧੀਆ ਚੱਲ ਰਿਹਾ, ਗੱਡੀ ਲੈ ਲਈ। ਅਸਲੀਅਤ ਇਹੀ ਹੈ ਵੀਰੋ, ਜਿਹੜੇ ਇੰਡੀਆ ਤੋਂ ਬੱਚੇ ਆਏ ਹੋਏ ਨੇ, ਕਦੇ ਉਹਨਾਂ ਤੋਂ ਪੈਸੇ ਮੰਗ ਕੇ ਦੇਖ ਲਿਓ ਕਿ ਸਾਨੂੰ ਇੰਡੀਆ 10 ਲੱਖ ਦੀ ਜ਼ਰੂਰਤ ਆ, ਤੁਹਾਨੂੰ 10,000 ਨਹੀਂ ਭੇਜਣਾ। ਕਿਉਂ? ਹਾਲਾਤ ਇਹ ਮਾੜੇ ਨੇ ਬੱਚਿਆਂ ਦਾ ਅੱਜ ਦੇ ਟਾਈਮ 'ਚ ਵੀਰੋ। ਖੁਦ ਖਰਚਾ ਬੜੀ ਮੁਸ਼ਕਲ ਨਾਲ ਟੱਪ ਰਿਹਾ, ਕੰਮ ਹੈ ਨਹੀਂ। ਕੰਮ ਪੱਖੋਂ ਵੀ ਅੱਜ ਹਾਲਾਤ ਮਾੜੇ ਨੇ ਕੈਨੇਡਾ ਦੇ, ਕਿਉਂਕਿ ਉੱਧਰ ਬੈਠਾ ਟਰੰਪ ਵੀ ਧਮਕੀ ਦੇ ਦਾ ਤੇ ਅੱਜ ਕੈਨੇਡਾ ਦੇ ਵਿੱਚ ਜਿਹੜੇ ਕ੍ਰਾਈਮ ਵਧੇ ਨੇ ਉਹਦੇ ਪੱਖੋਂ ਵੀ ਮਾੜੇ ਨੇ। ਤੇ ਅੱਜ ਇੱਥੇ ਫੈਮਲੀਆਂ ਨੂੰ ਪੁੱਛ ਕੇ ਦੇਖੋ ਤੁਹਾਡਾ ਹਾਲ ਕੀ ਆ। ਕਈ ਤਾਂ ਵੀਰ ਕਹਿੰਦੇ ਨੇ ਅਸੀਂ ਡਰਦੇ ਮਾਰੇ ਗੱਡੀ ਤੇ ਨਿਕਲਦੇ ਨਹੀਂ, ਸਾਨੂੰ ਡਰ ਲੱਗਣ ਲੱਗ ਗਿਆ ਕਿ ਜੇ ਮਹਿੰਗੀ ਗੱਡੀ ਤੇ ਨਿਕਲਾਂਗੇ ਕਿਤੇ ਸਾਨੂੰ ਰਾਹ 'ਚੋਂ ਫੋਨ ਨਾ ਆ ਜੇ ਕਿ ਭਾਈ ਇੰਨੇ ਪੈਸੇ ਦੇ ਦੇ। ਤਾਂ ਵੀਰੋ ਘਰੋਂ ਲੋਕ ਜਿਹੜੇ ਵਧੀਆ ਕਾਰੋਬਾਰੀ ਸੀ ਉਹ ਘਰੋਂ ਨਿਕਲਣ ਲੱਗੇ ਵੀ ਡਰਨ ਲੱਗ ਗਏ। ਅੱਜ ਹਾਲਾਤ ਆਹ ਨੇ। ਤੇ ਇਹ ਵੀਡੀਓ ਨੂੰ ਜ਼ਰੂਰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਲੋਕ ਬੈਠੇ ਨੂੰ ਪਤਾ ਲੱਗੇ, ਜਿਹੜੇ ਇੰਡੀਆ ਬੈਠੇ ਕਹਿ ਦਿੰਦੇ ਆ ਜੀ ਕੈਨੇਡਾ ਦੇ ਹਾਲਾਤ ਬਹੁਤ ਵਧੀਆ ਨੇ ਤੇ ਇੰਡੀਆ ਦੇ ਮਾੜੇ ਨੇ, ਇੰਡੀਆ ਦੇ ਵਿੱਚ ਕ੍ਰਾਈਮ ਰੇਟ ਜ਼ਿਆਦਾ ਤੇ ਕੈਨੇਡਾ ਦੇ ਵਿੱਚ ਘੱਟ ਆ। ਤੇ ਉਹ ਜਾਣਨ ਵੀਰੋ ਕਿ ਆਪਣੇ ਨਾਲੋਂ ਕੈਨੇਡਾ ਦਾ ਅੱਜ ਕੀ ਹਾਲਾਤ ਨੇ ਤੇ ਕੀ ਕ੍ਰਾਈਮ ਰੇਟ ਆ ਤੇ ਲੋਕਾਂ ਦਾ ਹਾਲਾਤ ਕੀ ਨੇ। ਲੋਕਾਂ ਨੂੰ ਇੱਥੇ ਦਿਹਾੜੀਆਂ ਨਹੀਂ ਮਿਲ ਰਹੀਆਂ, ਤਾਂ ਉਹਨਾਂ ਲੋਕਾਂ ਨੂੰ ਪਤਾ ਲੱਗੇ ਅਸਲੀਅਤ ਹੈ ਕੀ ਆ। ਤਾਂ ਵੀਰੋ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਵੀਡੀਓ, ਤਾਂ ਲੋਕਾਂ ਨੂੰ ਜਾਣਕਾਰੀ ਹੋਵੇ, ਪਤਾ ਲੱਗੇ ਹਾਲਾਤ ਕੀ ਚੱਲ ਰਹੇ ਨੇ। ਅਗਲੀ ਵੀਡੀਓ 'ਚ ਫਿਰ ਮਿਲਦੇ ਹਾਂ। ਸਤਿ ਸ਼੍ਰੀ ਅਕਾਲ ਜੀ।